ਜਦੋਂ ਗੁਰੂ ਸਾਹਿਬ ਨੇ ਵੀਹ ਰੁਪਏ ਭੁੱਖੇ ਸਾਧੂਆਂ ਨੂੰ langar ਛਕਾਇਆ, ਉਹ ਵੀਹ ਰੁਪਿਆਂ ਦੀ ਐਸਸੀ ਐਫ ਡੀ ਕਰਾਈ ਇੱਕ ਵਾਰੀ। ਅੱਜ ਦੁਨੀਆ ਦੇ ਵਿੱਚ ਮੈਂ ਬਹੁਤ ਸਾਰੇ ਦੁਨੀਆ ਦੇ ਲੀਡਰਾਂ ਨੂੰ ਮਿਲਦਾ ਰਹਿਣਾ, ਵੱਖ-ਵੱਖ ਦੇਸ਼ਾਂ ਦੇ ਐਮਬੈਸਡਰਾਂ ਨੂੰ ਮਿਲਦਾ ਰਹਿਣਾ। ਮੈਂ ਉਹਨਾਂ ਨੂੰ ਇਹ ਯਾਦ ਕਰਾ ਦਿੰਦਾ ਹੁੰਨਾ ਕਿ ਅਸੀਂ ਉਹ ਕੌਮ ਆ ਕਿ ਜੇ ਦੁਨੀਆ ਦੇ ਵਿੱਚ ਕੋਈ ਆਫਤ ਆ ਜਾਏ, ਕੋਈ ਭੁਚਾਲ ਆ ਜਾਏ, ਕੋਈ ਹੜ੍ਹ ਆ ਜਾਏ, ਉੱਥੇ ਰੈੱਡ ਕਰਾਸ ਜਾਂ ਕੋਈ ਅੰਤਰਰਾਸ਼ਟਰੀ ਸਹਾਇਤਾ ਵਾਲੀਆਂ ਸੰਸਥਾਵਾਂ ਪਹੁੰਚਣ ਨਾ ਪਹੁੰਚਣ, ਸਾਡਾ langar ਉੱਥੇ ਚੱਲ ਪੈਂਦਾ ਪਹਿਲਾਂ ਜਾ ਕੇ। ਅਸੀਂ ਇਹ ਨਹੀਂ ਦੇਖਦੇ ਕਿ langar ਛਕ ਕੌਣ ਰਿਹਾ ਹੈ, ਅਸੀਂ ਸਿਰਫ ਪੰਗਤ ਪੰਗਤ 'ਚ ਬਹਿ ਕੇ langar ਛਕਾਉਂਦੇ ਆ ਬਸ। ਉਹ ਇਸ ਗੱਲ ਤੋਂ ਪ੍ਰਭਾਵਿਤ ਹੁੰਦੇ ਨੇ ਕਿ ਤੁਹਾਡੇ ਲੋਕਾਂ ਨੇ ਇਹ ਕਿੱਥੋਂ ਆਈ? ਮੈਂ ਕਿਹਾ ਜੀ ਗੁਰੂ ਸਾਹਿਬ ਵੱਲੋਂ ਆਈ ਹੋਈ ਹੈ। ਵੀਹ ਰੁਪਏ ਇੱਕ ਵਾਰੀ ਖਰਚੇ ਸੀ, ਮੁੜ ਕੇ ਉਹ ਵੀਹ ਰੁਪਈਆਂ ਦਾ ਵਿਆਜ ਹੀ ਚੱਲੀ ਜਾਂਦਾ ਜੀ ਹੁਣ ਤਾਂ। ਸੋ ਇਹ ਕੌਮ ਆਪਣੀ, ਆਪਣਾਪਣ ਮਹਿਸੂਸ ਕਰਿਆ ਕਰੋ। ਆ ਦੇਸ਼ ਆਪਣਾ, ਇਹ ਦੇਸ਼ ਲੈ ਕੇ ਕਿਹਨੇ ਦਿੱਤਾ? ਸਾਡੇ ਪੁਰਖਿਆਂ ਨੇ। ਚਾਹੇ ਗਦਰੀ ਲਹਿਰ ਹੋਵੇ ਗਦਰੀ ਬਾਬਿਆਂ ਦੀ, ਚਾਹੇ ਕੂਕਾ ਲਹਿਰ ਹੋਵੇ, ਬੱਬਰ ਅਕਾਲੀ ਲਹਿਰ ਹੋਵੇ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਨੌਜਵਾਨ ਸਭਾ, ਮਦਨ ਲਾਲ ਢੀਂਗਰਾ ਜੀ, ਰਾਜਗੁਰੂ ਸੁਖਦੇਵ ਜੀ, ਕਰਤਾਰ ਸਿੰਘ ਸਰਾਭੇ ਹੋਰੀਂ, ਕਿੰਨੇ ਨਾਮ ਲਈ ਜਾਓਗੇ ਜਿਨ੍ਹਾਂ ਨੇ ਦੇਸ਼ ਵਾਸਤੇ ਲੜਾਈਆਂ ਵੀ ਲੜੀਆਂ ਤੇ ਆਪਣੀਆਂ ਜਵਾਨੀਆਂ ਦੇਸ਼ ਦੇ ਨਾਂ ਲਾਈਆਂ। ਅੱਜ ਤਾਂ ਕਰਕੇ ਮੁੱਖ ਮੰਤਰੀ, ਮੰਤਰੀ, ਐਮਐਲਏ, ਚੇਅਰਮੈਨ ਬਣੇ ਬੈਠੇ ਉਹਨਾਂ ਦੀਆਂ ਕੁਰਬਾਨੀਆਂ ਕਰਕੇ। ਮੈਂ ਤੁਹਾਨੂੰ ਇੱਕ, ਵੈਸੇ ਮੈਂ ਕਈ ਵਾਰੀ ਪਹਿਲਾਂ ਸਟੇਜ ਤੇ ਗੱਲ ਸੁਣਾਈ, ਇੱਕ ਛੋਟੀ ਜਿਹੀ ਗੱਲ ਦੱਸ ਦਿੰਨਾ। ਜਦੋਂ ਮੈਂ ਕਲਾਕਾਰ ਦੇ ਤੌਰ ਤੇ ਲੋਕਾਂ ਵੱਲੋਂ ਪ੍ਰਵਾਨ ਹੋ ਗਿਆ, ਬਹੁਤ ਪਿਆਰ ਮਿਲਿਆ ਮੈਨੂੰ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਹੀ, ਤਾਂ ਮੈਂ ਜਦੋਂ ਵੀ ਕੋਈ ਗੱਡੀ ਨਵੀਂ ਲੈਂਦਾ ਸੀ, ਪਹਿਲਾਂ ਮਰੂਤੀ ਲਈ ਸੀ, ਫਿਰ ਏਸੀ ਮਰੂਤੀ ਲਈ ਸੀ, ਫਿਰ ਕੰਟੈਸਾ, ਫਿਰ ਜਿੰਨੀਆਂ ਵੀ ਗੱਡੀਆਂ ਮੈਂ ਲਈਆਂ, ਸ਼ੋਰੂਮ ਚੋਂ ਗੱਡੀ ਨਿਕਲਦੀ ਸੀ ਕਾਗਜ਼ ਕੂਗਜ਼ ਪੂਰੇ ਕਰਕੇ, ਭਾਵੇਂ ਦੁਪਹਿਰ ਦੇ ਬਾਰਾਂ ਵਜੇ ਹੋਣ, ਭਾਵੇਂ ਸ਼ਾਮ ਦੇ ਰਾਤ ਦੇ ਅੱਠ ਵਜੇ ਹੋਣ, ਜਦੋਂ ਗੱਡੀ ਨਿਕਲਦੀ ਸੀ ਤਾਂ ਸਿੱਧੀ ਖਟਕੜ ਕਲਾਂ ਲੈ ਕੇ ਜਾਂਦਾ ਸੀ ਮੈਂ, ਤੇ ਗੁਰੂ ਉੱਥੇ ਭਗਤ ਸਿੰਘ ਜੀ ਹੋਰਾਂ ਦੇ ਘਰ ਦੇ ਸਾਹਮਣੇ ਗੱਡੀ ਖੜਾ ਕੇ ਮੈਂ ਮੱਥਾ ਟੇਕਦਾ ਸੀ ਕਿ ਸ਼ਹੀਦ ਆਜ਼ਮ, ਤੁਹਾਡੇ ਕਰਕੇ ਗੱਡੀਆਂ ਵਾਲੇ ਹੋ ਗਏ, ਕਾਰਾਂ ਵਾਲੇ ਹੋ ਗਏ, ਕੋਠੀਆਂ ਵਾਲੇ ਹੋ ਗਏ, ਜੇ ਤੁਸੀਂ ਕੁਰਬਾਨੀਆਂ ਨਾ ਦਿੰਦੇ ਅੰਗਰੇਜ਼ਾਂ ਦੇ ਗੁਲਾਮ ਹੋਣਾ ਸੀ, ਅਤੇ ਸਾਨੂੰ ਕਿਹਨੇ ਪੁੱਛਣਾ ਸੀ। ਸੋ ਉਹਨਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ।
ਇਹ ਯਾਦ ਰੱਖਣਾ ਬਹੁਤ ਜ਼ਰੂਰੀ ਹੈ। ਜਦੋਂ ਸਰਕਾਰ ਬਣਾਤੀ ਤੁਸੀਂ, ਤੁਸੀਂ ਆਪਣੀ ਸਰਕਾਰ ਬਣਾਤੀ ਬਾਨਵੇਂ ਸੀਟਾਂ ਦੇ ਕੇ, ਤਾਂ ਮੈਨੂੰ ਕੇਜਰੀਵਾਲ ਜੀ ਨੇ ਪੁੱਛਿਆ ਕਿ ਭਗਵੰਤ, ਸਹੁੰ ਕਿੱਥੇ ਚੁੱਕਣੀ ਹੈ? ਮੈਂ ਕਿਹਾ ਜੀ ਆਮ ਤੌਰ ਤੇ ਸਹੁੰ ਰਾਜ ਭਵਨ ਚ, ਰਾਜਪਾਲ ਦੇ ਘਰੇ ਜਾਂ ਫਿਰ ਕਿਸੇ ਖੇਡ ਸਟੇਡੀਅਮ 'ਚ ਸਹੁੰ ਚੁੱਕ ਸਮਾਗਮ ਰੱਖ ਲਿਆ ਜਾਂਦਾ। ਮੈਂ ਕਿਹਾ ਜੀ ਕੇਜਰੀਵਾਲ ਸਾਹਿਬ, ਆਪਾਂ ਆਪਣਾ ਰੈਲੀ ਇਨਕਲਾਬ ਜਿੰਦਾਬਾਦ ਦੇ ਨਾਰੇ ਤੋਂ ਸ਼ੁਰੂ ਕਰਦੇ ਸੀ ਤੇ ਇਨਕਲਾਬ ਜਿੰਦਾਬਾਦ ਦੇ ਨਾਰੇ ਤੇ ਖਤਮ ਕਰਦੇ ਸੀ, ਤੇ ਆਪਾਂ ਭਗਤ ਸਿੰਘ, ਰਾਜਗੁਰੂ ਸੁਖਦੇਵ, ਬਾਬਾ ਸਾਹਿਬ ਅੰਬੇਦਕਰ, ਆਪਾਂ ਉਹਨਾਂ ਦੇ ਫੈਨ ਆ, ਉਹਨਾਂ ਦੀ ਫਿਲਾਸਫੀ ਆਪਣੀ ਪਾਰਟੀ 'ਚ ਹੈ, ਤਾਂ ਕਿਉਂ ਨਾ ਇਸ ਵਾਰ ਇੱਕ ਨਵਾਂ ਕੰਮ ਕੀਤਾ ਜਾਵੇ ਕਿ ਮੁੱਖ ਮੰਤਰੀ ਦਾ ਸਹੁੰ ਚੁੱਕ ਸਮਾਗਮ ਸ਼ਹੀਦ ਆਜ਼ਮ ਭਗਤ ਸਿੰਘ ਦੇ ਖਟਕੜ ਕਲਾਂ ਪਿੰਡ ਦੇ ਵਿੱਚ ਰੱਖਿਆ ਜਾਵੇ। ਇਹਦੇ ਨਾਲ ਆਪਾਂ ਨੂੰ ਵੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਰਹੂਗਾ ਕਿ ਸਹੁੰ ਉੱਥੇ ਜਾ ਕੇ ਖਾਧੀ ਹੈ ਜਿਨ੍ਹਾਂ ਨੇ ਤੇਈ ਸਾਲ ਦੀ ਉਮਰ 'ਚ ਰੱਸੇ ਚੁੰਮ ਲਏ ਸੀ। ਇਸ ਕਰਕੇ ਜ਼ਿੰਮੇਵਾਰੀ ਨਿਭਾਉਣਾ ਔਰ ਲੋਕਾਂ ਨਾਲ ਕੋਈ ਦਰਿਆਤ ਜਾਂ ਪੱਖਪਾਤ ਨਹੀਂ ਹੋਣਾ ਚਾਹੀਦਾ, ਤੇ ਨਾਲ ਸ਼ਹੀਦ ਆਜ਼ਮ ਆਤਮਾ ਨੂੰ ਵੀ ਸਕੂਨ ਥੋੜਾ ਜਿਹਾ ਮਿਲ ਜੂਗਾ। ਚਲੋ ਹੈਗੇ ਨੇ ਹਜੇ ਜਿਨ੍ਹਾਂ ਨੇ ਸਾਡੇ ਵਾਲਾ ਦੀਵਾ ਹਜੇ ਬੁਝਣ ਨਹੀਂ ਦਿੱਤਾ, ਇਨਕਲਾਬ ਵਾਲੇ ਦੀਵੇ 'ਚ ਤੇਲ ਪਾਈ ਬੈਠੇ ਨੇ। ਸੋ ਆਪਾਂ ਸਹੁੰ ਚੁੱਕ ਸਮਾਗਮ ਖਟਕੜ ਕਲਾਂ ਕੀਤਾ ਸੀ। ਤੁਸੀਂ ਉਹ 'ਚ ਬਹੁਤ ਸਾਰੇ ਤੁਸੀਂ ਉੱਥੇ ਗਏ ਹੋਵੋਗੇ, ਤੁਸੀਂ ਗਵਾਹ ਹੋਵੋਗੇ। ਸੋ ਦੋਸਤੋ, ਇਹ ਜਜ਼ਬਾ ਆਪਣੀ ਸਰਕਾਰ ਦਾ। ਭਗਤ ਸਿੰਘ ਹੋਰਾਂ ਦੇ ਸੁਪਨਿਆਂ ਦੀ ਆਜ਼ਾਦੀ ਉਦੋਂ ਪੂਰੀ ਹੋਊਗੀ ਜਦੋਂ ਉਹਨਾਂ ਦੇ ਲੋਕਾਂ ਦੇ ਕੋਲੇ ਪੂਰਨ ਆਜ਼ਾਦੀ ਹੋਊਗੀ। ਹੁਣ ਆਪਾਂ ਕੋਸ਼ਿਸ਼ ਕਰ ਰਹੇ ਹਾਂ ਤੇ ਕੋਸ਼ਿਸ਼ਾਂ ਨੂੰ ਬੂਰ ਵੀ ਪੈ ਰਿਹਾ। ਸਭ ਤੋਂ ਪਹਿਲਾਂ ਖੱਜਲ ਖੁਆਰੀ ਕਚਹਿਰੀਆਂ 'ਚ, ਉਹ ਸਾਡੇ ਬਜ਼ੁਰਗਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਕਚਹਿਰੀਆਂ ਦੇ ਗੇੜੇ ਮਾਰਦੇ ਮਾਰਦੇ। ਸੁਰਜੀਤ ਪਾਤਰ ਜੀ ਨੇ ਲਿਖਿਆ, ਪਿੰਡ ਵਿੱਚ ਜਿਹਦੇ ਗੱਡੇ ਚੱਲਣ ਹੁਕਮ ਅਤੇ ਸਰਦਾਰੀ, ਪਿੰਡ ਵਿੱਚ ਜਿਹਦੇ ਗੱਡੇ ਚੱਲਣ ਹੁਕਮ ਅਤੇ ਸਰਦਾਰੀ, ਸ਼ਹਿਰ ਚ ਆ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਪਿੰਡ 'ਚ ਨੰਬਰਦਾਰ ਸਾਹਿਬ, ਜੈਲਦਾਰ ਸਾਹਿਬ, ਪਿੰਡ 'ਚ ਵੱਡੇ ਵੱਡੇ ਰੁਤਬੇ ਨੇ, ਸਲੂਟ ਹੁੰਦੇ ਨੇ। ਜਦੋਂ ਕਚਹਿਰੀਆਂ 'ਚ ਆ ਜਾਂਦੇ ਆ, ਉੱਥੇ ਬਾਹਰ ਖੜਾ ਇੱਕ ਚੌਕੀਦਾਰ ਜਾਂ ਚਪੜਾਸੀ ਕਹਿੰਦਾ, ਕਿੱਧਰ ਮੂੰਹ ਚੱਕਿਆ ਉਹ ਬੁੜਿਆ, ਤੈਨੂੰ ਜਦੋਂ ਕਹਿਤਾ ਤੇਰਾ ਕੰਮ ਨਹੀਂ ਹੋਣਾ, ਅਗਲੇ ਬੁੱਧਵਾਰ ਨੂੰ ਆਈ, ਅਗਲੇ ਵੀਰਵਾਰ ਨੂੰ ਆਈ। ਉਹ ਬੁੱਧਵਾਰ ਵੀਰਵਾਰ ਹੀ ਨਹੀਂ ਆਏ ਕਦੇ। ਸੋ ਜਦੋਂ ਦਸ ਮਾਰਚ ਨੂੰ ਰਿਜ਼ਲਟ ਆਇਆ, ਤੁਹਾਡੀ ਸਰਕਾਰ ਬਣੀ, ਤਾਂ ਪਹਿਲੇ ਭਾਸ਼ਣ 'ਚ ਕਿਹਾ ਸੀਗਾ ਹੁਣ ਸਰਕਾਰ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਤੇ ਕਸਬਿਆਂ 'ਚੋਂ ਚੱਲੂਗੀ। ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਚੱਲਦਾ। ਹੁਣ ਡੀਸੀਆਂ ਨੂੰ ਕਿਹਾ ਹੋਇਆ ਹਫ਼ਤੇ 'ਚੋਂ ਦੋ ਦਿਨ ਪਿੰਡਾਂ 'ਚ ਜਾਣਾ, ਅਨਾਉਂਸਮੈਂਟ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚ ਕਰਕੇ ਇੱਕ ਪਿੰਡ ਵੱਡੇ ਪਿੰਡ 'ਚ ਬਹਿ ਜਾਓ, ਆਲੇ ਦੁਆਲੇ ਦੇ ਚਾਰ ਪਿੰਡ ਪਿੰਡਾਂ ਦੇ ਲੋਕ ਹੋਰ ਆ ਜਾਣਗੇ। ਰਜਿਸਟਰੀਆਂ ਕਰੋ ਉੱਥੇ ਬਹਿ ਕੇ, ਏਡੀਸੀ ਨੂੰ ਨਾਲ ਲੈ ਜਾਓ, ਕੰਪਿਊਟਰ ਲੈ ਜਾਓ ਨਾਲ, ਅੱਜ ਕੱਲ੍ਹ ਤਾਂ ਜ਼ਮਾਨਾ ਹੀ ਕੰਪਿਊਟਰ ਦਾ ਹੈ। ਤੇ ਨਾਲ ਕਿਸੇ ਨੇ ਕੋਈ ਜਨਮ ਸਰਟੀਫਿਕੇਟ ਬਣਾਉਣਾ ਹੈ, ਕਿਸੇ ਨੇ ਕੋਈ ਆਧਾਰ ਕਾਰਡ ਦਾ ਪੰਗਾ, ਉਹ ਸਾਰੇ ਉੱਥੇ ਲੋਕਾਂ ਦੇ ਘਰੇ ਬਹਿ ਕੇ ਕਰੋ। ਲੋਕਾਂ ਦੇ ਬਹੁਤ ਸਾਰੇ ਲੋਕ ਹਜੇ ਵੀ ਇਹੋ ਜਿਹੇ ਨੇ ਜਿਹੜੇ ਸ਼ਹਿਰ ਨਹੀਂ ਜਾ ਸਕਦੇ ਬਿਨਾਂ ਕਿਸੇ ਸਹਾਰੇ ਦੇ, ਬਜ਼ੁਰਗ ਨੇ, ਬਿਨਾਂ ਕਿਸੇ ਵਹੀਕਲ ਦੇ, ਉਹਨਾਂ ਕੋਲ ਹੈ ਨਹੀਂ ਸਾਧਨ, ਤਾਂ ਪਿੰਡਾਂ ਦੇ ਵਿੱਚ ਜਾ ਕੇ ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਚਲਾਇਆ, ਉਹਨੂੰ ਹੋਰ ਫਾਸਟ ਕਰਨਾ ਹੁਣ। ਫਿਰ ਵਾਅਦਾ ਕੀਤਾ ਸੀ, ਅਰਵਿੰਦ ਕੇਜਰੀਵਾਲ ਜੀ ਨਾਲ ਹੁੰਦੇ ਸੀ, ਗਰੰਟੀ ਦਿੱਤੀ ਸੀ ਬਿਜਲੀ ਫ੍ਰੀ ਕਰ ਦਾਂਗੇ। ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਸੀ? ਲੈ ਐਵੇਂ ਮਾਰੀ ਜਾਂਦੇ ਆ, ਪੈਸੇ ਕਿੱਥੋਂ ਆਉਣਗੇ? ਆਉਣ ਸਾਰ ਮਾਰਚ ਦੇ ਵਿੱਚ ਆਪਾਂ ਸਹੁੰ ਚੁੱਕੀ, ਇੱਕ ਜੁਲਾਈ ਤੋਂ ਫੈਸਲਾ ਕਰ ਲਿਆ ਕਿ ਇੱਕ ਜੁਲਾਈ ਤੋਂ ਬਾਅਦ ਬਿਜਲੀ ਫ੍ਰੀ, ਛੇ ਸੌ ਯੂਨਿਟ ਟੋਟਲ ਫ੍ਰੀ, ਦੋ ਮਹੀਨਿਆਂ ਦਾ ਬਿੱਲ ਆਉਂਦਾ। ਅੱਜ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਤੁਹਾਡੇ ਵੀ ਬਹੁਤ ਸਾਰੇ ਘਰਾਂ 'ਚ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੋਣਾ। ਪੈਸੇ ਵੀ ਹੈਗੇ, ਬਿਜਲੀ ਬੋਰਡ ਨੂੰ ਵੀ ਘਾਟਾ ਨਹੀਂ ਪੈਣ ਦਿੱਤਾ ਤੇ ਲੋਕਾਂ ਨੂੰ ਵੀ ਬਿੱਲ ਨਹੀਂ ਆਇਆ। ਜੇ ਪਲੈਨਿੰਗ ਬਣਾਉਣੀ ਹੋਵੇ ਨਾ ਸੱਚੀ ਨੀਅਤ ਨਾਲ ਤਾਂ ਬਣ ਸਕਦੀ ਹੈ। ਤਾਂ ਅੱਜ ਮੈਨੂੰ ਦੂਜੇ ਸੂਬਿਆਂ ਦੀਆਂ ਸਰਕਾਰਾਂ ਪੁੱਛਦੀਆਂ ਨੇ, ਇਹ ਕੈਸੇ ਕੀਆ? ਮੈਂ ਕਿਹਾ ਆ ਜਾਓ ਕਦੇ, ਸਮਝਾ ਦਾਂਗੇ ਕੈਸੇ ਕੀਆ, ਨੀਅਤ ਚਾਹੀਦੀ ਹੈ ਬਸ। ਫਿਰ ਖੇਤਾਂ ਵਾਲੀ ਬਿਜਲੀ ਅੱਠ ਘੰਟੇ ਆਉਂਦੀ ਸੀ, ਉਹ ਵੀ ਟੁੱਟਵੀਂ, ਦੋ ਘੰਟੇ ਆ ਗਈ, ਘੰਟੇ ਦਾ ਕੱਟ, ਫਿਰ ਡੇਢ ਘੰਟਾ ਆ ਗਈ, ਘੰਟੇ ਦਾ ਕੱਟ। ਉਹ ਮੈਂ ਉਹਨਾਂ ਨੂੰ ਕਿਹਾ ਅਫਸਰਾਂ ਨੂੰ, ਉਹ ਮੈਂ ਕਿਹਾ ਤੁਹਾਨੂੰ ਕਿਹਨੇ ਕਹਿਤਾ ਹੋਇਆ ਅੱਠ ਘੰਟੇ ਝੋਨਾ, ਜੀਰੀ ਕਹਿੰਦੇ ਨੇ ਸਾਡੇ ਇਲਾਕੇ 'ਚ, ਵੀ ਉਹਨੂੰ ਪਾਣੀ ਲੱਗ ਜਾਂਦਾ, ਇਹ ਤੁਹਾਨੂੰ ਕਿਵੇਂ ਬਣਾਤਾ ਰੂਲ? ਕਹਿੰਦੇ ਜੀ ਸੈਕਟਰੀ ਲੈਵਲ ਪਰ ਮੀਟਿੰਗ हुई थी, उसमें फैसला किया गया। ਮੈਂ ਕਿਹਾ ਕਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ? ਕਹਿੰਦੇ ਇਹ क्या होता है ਨਾਕਾ ਲੈਵਲ? ਮੈਂ ਕਿਹਾ ਨਾਕਾ ਨਹੀਂ, ਨੱਕਾ। ਕਹਿੰਦੇ ਇਹ ਨਾਕਾ क्या होता है ਸਰ? ਮੈਂ ਕਿਹਾ ਨੱਕਾ ਹੁੰਦਾ ਜਦੋਂ ਖਾਲ ਚੋਂ ਕਿਆਰੇ ਨੂੰ ਪਾਣੀ ਜਾਂਦਾ, ਜਿਹੜਾ ਮੂਹਰੇ ਲੱਗਦਾ ਉਹਨੂੰ ਨੱਕਾ ਕਹਿੰਦੇ ਆ। ਮੈਂ ਕਦੇ ਉੱਥੇ ਬੈਠ ਕੇ ਮੀਟਿੰਗ ਕੀਤੀ ਹੈ? ਕਹਿੰਦੇ ਨਹੀਂ। ਮੈਂ ਕੋਈ ਗੱਲ ਨਹੀਂ, ਤੁਹਾਨੂੰ ਕਦੇ ਨੱਕੇ ਤੇ ਵੀ ਲੈ ਕੇ ਜਾਵਾਂਗੇ। ਮੈਂ ਕਿਹਾ ਤੁਸੀਂ ਚੁੱਪ ਕਰਕੇ ਬਿਜਲੀ ਬਾਰਾਂ ਘੰਟੇ ਦੇ ਦਿਓ ਲਗਾਤਾਰ, ਕੋਈ ਨਹੀਂ ਕੱਟ ਨਹੀਂ ਲਾਉਣਾ ਵਿੱਚ, ਨਹੀਂ ਤਾਂ ਖਾਲ ਮਰ ਜੂਗਾ, ਫਿਰ ਫਿਰ ਉਸੇ ਕਿਆਰੇ ਛੱਡਣਾ ਪਊਗਾ, ਫਿਰ ਫਿਰ ਉਸੇ ਕਿਆਰੇ ਚ। ਮੈਂ ਕਿਹਾ ਕੋਈ ਕਿਸਾਨ ਕਮਲਾ ਨਹੀਂ ਹੈਗਾ ਵੀ ਆਪਦੀਆਂ ਵੱਟਾਂ ਤੋੜ ਲੇ ਵੀ ਬਿਜਲੀ ਹੈਗੀ ਆ ਪਾਣੀ ਲਾਈ ਜਾਂਦੇ ਆ। ਜਦੋਂ ਉਹਨੂੰ ਇਹ ਪਤਾ ਲੱਗਾ ਕੱਲ ਨੂੰ ਵੀ ਇੰਨੀ ਆਊਗੀ, ਉਹ ਅੱਠ ਨਹੀਂ ਤਾਂ ਨੌ, ਨੌ ਨਹੀਂ ਤਾਂ ਸਾਢੇ ਨੌ ਘੰਟਿਆਂ 'ਚ ਬੰਦ ਕਰ ਦੂਗਾ। ਉਹ ਲੋਕ ਮੋਟਰਾਂ ਬੰਦ ਕਰਨ ਲੱਗ ਗਏ। ਮੈਂ ਇਧਰੋਂ ਕਹਿਤਾ ਕਿ ਮੇਰਾ ਵਾਅਦਾ ਹੈ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ। ਵਿਰੋਧੀ ਪਾਰਟੀ ਵਾਲੇ ਕਹਿੰਦੇ ਲੈ ਐਵੇਂ ਕਰ ਐਵੇਂ ਕਹਿਤਾ, ਤੇ ਅੱਜ ਹੁੰਦਾ ਜਾਂ ਨਹੀਂ ਹੁੰਦਾ? ਇਹ ਮੋਟਰਾਂ ਬੰਦ ਕਰਕੇ ਝੋਨੇ ਲੱਗ ਰਹੇ ਨੇ ਨਾ, ਤੇ ਨਾਲੇ ਬਿਜਲੀ ਦਿਨੇ ਆ ਰਹੀ ਹੈ ਨਾ। ਉਹ ਮੈਂ ਕਿਹਾ ਦੁਨੀਆ ਭਰ ਦੇ ਦਫ਼ਤਰ ਦਿਨੇ ਲੱਗਦੇ ਨੇ, ਉਹ ਕਿਸਾਨ ਦਾ ਦਫ਼ਤਰ ਰਾਤ ਦੇ ਦੋ ਵਜੇ ਕਿਉਂ ਲਾਉਂਦੇ ਆ ਵੀ ਰਾਤ ਦੇ ਦੋ ਵਜੇ ਬਿਜਲੀ ਆਊ? ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ।
ਦਿਨੇ ਬਿਜਲੀ ਆਉਂਦੀ ਹੈ, ਆਮ ਬਿਜਲੀ ਆਉਂਦੀ ਹੈ। ਥਰਮਲ ਪਲਾਂਟ ਖਰੀਦ ਲਿਆ ਜੀ ਸ਼੍ਰੀ ਗੋਇੰਦਵਾਲ ਸਾਹਿਬ ਦਾ ਪੰਜ ਸੌ ਚਾਲੀ ਮੈਗਾਵਾਟ। ਨਹੀਂ ਤਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਨੇ ਸਮਾਨ ਆਪਣਾ, ਆਪਾਂ ਖਰੀਦਦੇ ਹਾਂ। ਇਹ ਨੀਅਤ ਦਾ ਫਰਕ ਹੈ ਜੀ। ਇਹ ਤਾਂ ਘੱਟੋ ਘੱਟ ਤੁਸੀਂ ਹਿੱਕ ਤਾਣ ਕੇ ਕਹਿ ਸਕਦੇ ਹੋ ਨਾ ਲੋਕਾਂ ਨੂੰ ਜਾਂ ਵਿਰੋਧੀ ਪਾਰਟੀਆਂ ਨੂੰ, ਕਿਉਂ ਕਿਵੇਂ ਸਾਡੇ ਵਾਲੇ ਕਿਵੇਂ ਕਰਦੇ ਕੰਮ, ਦੇਖ ਲਓ।